ਮੈਂ ਪਿਛਲੇ ਪੈਂਤੀ ਸਾਲ ਤੋਂ ਹਲਕੇ ਸਰਗਰਮ ਆ, ਮੇਰੀ ਔਕਾਤ ਬਾਰੇ, ਮੇਰੇ ਕਿਰਦਾਰ ਬਾਰੇ ਲੋਕ ਜਾਣਦੇ ਨੇ। ਇਹ ਲੋਕ ਐਕਸ਼ਨ ਲੈ ਲੈਣਗੇ ਆਪੇ, ਲੋਕਾਂ ਨੇ ਸਮਝ ਲਿਆ।
ਜੀ।
ਇਹ ਗੱਲਾਂ ਘਟੀਆ ਰਾਜਨੀਤੀ, ਇਹ ਕਦੇ ਫਲਦੀ ਨਹੀਂ ਹੁੰਦੀ।
ਅੱਛਾ, ਹੁਣ ਜਿਹੜੀ ਉਹਨਾਂ ਨੇ ਮਾਫੀ ਮੰਗੀ ਆ ਕੇ, ਤੁਸੀਂ ਉਸ ਮਾਫੀ ਤੋਂ ਸਹਿਮਤ ਹੋ?
ਪਹਿਲਾਂ ਹੀ ਆਪਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਕਿਸੇ ਦਾ ਕਤਲ ਕਰਕੇ, ਕਿਸੇ ਦਾ ਨੁਕਸਾਨ ਕਰਕੇ ਫੇਰ ਕਹਿਣਾ ਮਾਫੀ ਮੰਗ ਲੈਣੀ, ਇਹ ਗੱਲ ਥੋੜ੍ਹਾ।
ਮਾਫੀ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਪਰਿਵਾਰ ਦੇ ਉੱਤੇ ਕਹਿੰਦੇ ਸਵਾਲ ਚੁੱਕੇ ਜਾ ਰਹੇ।
ਮੈਂ ਮੇਰੀ ਕੋਈ ਵੀਡੀਓ, ਕੋਈ ਖਬਰ ਦੱਸ ਦਿਓ ਜਿਹੜੀ ਮੈਂ ਪਰਿਵਾਰ ਤੇ, ਉਹਦੀ ਘਰਵਾਲੀ ਤੇ, ਉਹਦੇ ਪਰਸਨਲ ਤੌਰ ਤੇ ਉਹਦੇ ਬੱਚਿਆਂ ਤੇ ਗੱਲ ਕੀਤੀ ਹੋਵੇ ਤੇ ਮੈਂ ਦੋਸ਼ੀ ਹੋਊਂਗਾ। ਬਦਕਿਸਮਤੀ ਹੈ ਪੰਜਾਬ ਦੀ, ਜੇ ਲੋਕ ਬਣਾਤੇ ਜਿਹੜੇ ਮੈਂਬਰ ਪੰਚਾਇਤ ਨਹੀਂ ਸੀ ਬਣਨਾ ਬਣ ਸਕਦੇ। ਦੁੱਲੀ ਘਾਟ ਤੇ ਦੂਜਾ ਕਿਹਾ ਸੀਗਾ, ਦੇਖੋ ਜਿਹੜਾ ਬੰਦਾ ਇੱਕ ਸਟੇਜ ਤੇ ਲਾਈਵ ਬੋਲ ਕੇ ਕਿਸੇ ਦੀ ਬੇਇੱਜ਼ਤੀ ਕਰਦਾ ਤੇ ਬਾਅਦ ਚ ਆਪਣੀ ਆਪਣਾ ਇਕੱਲਾ ਬੈਠ ਕੇ ਤੇ ਮਾਫੀ ਮੰਗਦਾ, ਉਹ ਕਾਹਦੀ ਮਾਫੀ ਹੁੰਦੀ ਹੈ ਜੀ?
ਹੈਲੋ,
ਹੈਲੋ, ਹਾਂਜੀ
ਹਾਂ, ਸਾਬਕਾ ਐਮ ਐਲ ਏ ਹਰਮਿੰਦਰ ਸਿੰਘ ਗਿੱਲ ਗੱਲ ਕਰ ਰਹੇ ਹੋ ਜੀ?
ਹਾਂਜੀ ਬੋਲ ਰਿਹਾ ਜੀ।
ਮੈਂ Rajdeep Singh Bhullar ਪੱਤਰਕਾਰ ਗੱਲ ਕਰ ਰਿਹਾ ਜੀ The impact channel ਤੋਂ। ਸਰ, ਕੀ ਹਾਲ ਚਾਲ ਨੇ ਜੀ?
ਬਿਲਕੁਲ ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਸਰ, ਇੱਕ ਤੁਹਾਡਾ ਮੰਤਰੀ ਸਾਹਿਬ ਦੇ ਨਾਲ ਲਾਲਜੀਤ ਭੁੱਲਰ ਹੋਰਾਂ ਦੇ ਨਾਲ ਜਿਹੜਾ ਇੱਕ ਵਿਵਾਦ ਚੱਲ ਰਿਹਾ, ਉਸ ਦੇ ਮਾਮਲੇ ਦੇ ਉੱਤੇ ਤੁਹਾਡਾ ਪੱਖ ਲੈਣਾ ਸੀਗਾ।
ਇਹਦਾ ਤੇ ਵੀਰੇ ਕੋਈ ਵਿਵਾਦ ਨਹੀਂ ਗਾ, ਉਹਦਾ ਉਹਦਾ ਹੀ ਵਿਵਾਦ ਆ। ਉਹਨੂੰ ਵੀ ਮਤਲਬ ਕਿ ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਗਾ। ਉਹ ਲੋਕਾਂ ਨੂੰ ਦੱਸ ਰਿਹਾ ਕਿ ਪਾਰਲੀਮੈਂਟ ਦਾ ਜਿਹੜਾ ਮੈਂਬਰ ਬਣਨਾ ਚਾਹੁੰਦਾ ਵੀ ਇਸ ਤਰ੍ਹਾਂ ਦੇ ਭਾਸ਼ਣ ਦਿੰਦਾ, ਲੋਕਾਂ ਦੇ ਵਿੱਚ ਪਬਲਿਕ ਬੋਲਦਾ। ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਵੇਖੋ ਪੋਲੀਟੀਕਲ ਗੱਲਾਂ ਕਰਦਾ, ਹਲਕੇ ਦੀਆਂ ਗੱਲਾਂ ਕਰਦਾ, ਕੰਮਾਂ ਦੀਆਂ ਗੱਲਾਂ ਕਰਦਾ, ਸਾਡਾ ਫਰਜ਼ ਬਣਦਾ। ਮੈਂ ਜਾਤੀ ਤੌਰ ਤੇ ਨਾ ਕਦੇ ਕੀਤੀ, ਨਾ ਕਦੇ ਕਰਨੀ ਹੈ। ਮੈਂ ਤੇ ਹੁਣ ਵੀ ਜੇ ਕੋਈ ਬੋਲਿਆ ਮੈਂ
ਅੱਜ ਵੀ ਜਦ ਅੱਜ ਉਹਨਾਂ ਨੇ ਮਾਫੀ ਮੰਗੀ ਆ, ਮਾਫੀ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਪਰਿਵਾਰ ਦੇ ਉੱਤੇ ਕਹਿੰਦੇ ਸਵਾਲ ਚੁੱਕੇ ਜਾ ਰਹੇ ਸੀ, ਪਰਿਵਾਰ ਨੂੰ ਲੈ ਕੇ ਤੰਜ ਕੱਸੇ ਜਾਂਦੇ ਸੀ।
ਮੈਂ ਮੈਨੂੰ ਕੋਈ ਕੋਈ ਵੀਡੀਓ ਮੇਰੇ ਵੀਰ, ਮੇਰੀ ਕੋਈ ਵੀਡੀਓ, ਕੋਈ ਖਬਰ ਦੱਸ ਦਿਓ ਜਿਹੜੀ ਮੈਂ ਪਰਿਵਾਰ ਤੇ, ਉਹਦੀ ਘਰਵਾਲੀ ਤੇ, ਉਹਦੇ ਪਰਸਨਲ ਤੌਰ ਤੇ ਉਹਦੇ ਬੱਚਿਆਂ ਤੇ ਗੱਲ ਕੀਤੀ ਹੋਵੇ ਤੇ ਮੈਂ ਦੋਸ਼ੀ ਹੋਊਂਗਾ। ਮੈਂ ਤਾਂ ਆਪਣੇ ਸਿਰਫ ਹਲਕੇ ਦੀਆਂ ਗੱਲਾਂ ਕਰਦਾ, ਮੈਂ ਤਾਂ ਕੋਈ ਗੱਲ ਨਹੀਂ, ਮੈਂ ਤਾਂ ਹਲਕੇ ਦੀ ਗੱਲ ਕਰਦਾ, ਕਰਦੇ ਰਹਿਣਾ ਮੈਂ ਤਾਂ, ਹੋਰ ਥੋੜ੍ਹਾ ਮੈਨੂੰ ਕੋਈ ਹੋਰ ਗੱਲ।
ਗਿੱਲ ਸਾਹਿਬ, ਕੀ ਲੱਗਦਾ ਜੋ ਇਹ ਸਿਆਸਤ ਦੇ ਵਿੱਚ ਹੋ ਰਿਹਾ ਅੱਜ ਕੱਲ੍ਹ, ਜ਼ਿਆਦਾ ਮਿਹਣੋ ਮਿਹਣੇ ਦੇ ਕੰਮ ਵੱਧ ਗਿਆ ਗਾ। ਅਸੀਂ ਦੇਖ ਰਹੇ ਹਾਂ ਜਦੋਂ ਤੋਂ ਇਹ ਸਰਕਾਰ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਕਿਸ ਤਰੀਕੇ ਦਾ ਰਵੱਈਆ ਜਿਹੜਾ ਅਪਣਾਇਆ ਜਾਂਦਾ ਹੈਗਾ ਵਿਧਾਇਕਾਂ ਦੇ ਨਾਲ।
ਅਸਲ 'ਚ ਨਾ ਇਹ ਬਦਕਿਸਮਤੀ ਹੈ ਪੰਜਾਬ ਦੀ। ਅੱਗੇ ਲੋਕ ਵੋਟਾਂ ਪਾਉਂਦੇ ਜਾਂ ਉਮੀਦਵਾਰ ਉਹਨੂੰ ਬਣਾਉਂਦੇ ਸੀ ਜਿਹੜਾ ਜ਼ਿੰਮੇਵਾਰ ਬੰਦਾ, ਸੀਨੀਅਰ ਬੰਦਾ ਔਰ ਬੜਾ ਸ਼ਲੀਨਤਾ ਵਾਲਾ ਬੰਦਾ ਹੁੰਦਾ ਸੀ।
ਜੀ
ਹੁਣ ਉਹ ਜਿਹੇ ਲੋਕ ਬਣਾਤੇ ਜਿਹੜੇ ਮੈਂਬਰ ਪੰਚਾਇਤ ਨਹੀਂ ਸੀ ਬਣਨਾ ਬਣ ਸਕਦੇ। ਉਹ ਲੋਕ ਕੁਦਰਤੀ ਉਸ ਹਵਾ ਹਨੇਰੀ ਦੇ ਵਿੱਚ ਐਮ ਐਲ ਏ ਬਣ ਕੇ ਫਿਰ ਪਾਰਟੀਆਂ ਨੇ ਮੰਤਰੀ ਬਣਾਤੇ। ਕੈਲੀਬਰ ਤੇ ਉਹਨਾਂ ਦਾ ਉਹੀ ਆ, ਉਹ 'ਚ ਕੋਈ ਚੇਂਜ ਤਾਂ ਹੋਇਆ ਨਹੀਂ ਗਾ ਜੀ। ਉਹ ਆਪਣਾ ਆਪਣਾ ਜਿਹੜਾ ਹੈਗਾ ਦਿਖਾ ਰਿਹਾ ਵੀ ਸਾਡੇ ਅੰਦਰ ਕੀ ਆ, ਕੋਈ ਗੱਲ ਬਾਤ ਨਹੀਂ। ਤੇ ਅੱਜ ਕੱਲ੍ਹ ਮੈਂ ਪਿਛਲੇ ਪੰਜਾਹ ਸਾਲਾਂ ਤੋਂ ਕਦੇ ਪੋਲੀਟੀਕਲ ਬੰਦਿਆਂ ਨੂੰ ਐ ਸਟੇਜਾਂ 'ਤੇ ਬੋਲਦਾ ਨਹੀਂ ਵੇਖਿਆ। ਮੈਂ ਵੀ ਬੋਲਦਾ ਵਾਂ, ਮੈਂ ਕਦੇ ਇਸ ਤਰ੍ਹਾਂ ਨਹੀਂ ਬੋਲਦਾ ਜਾਂ ਕੋਈ ਵੀ ਨਹੀਂ ਬੋਲਦਾ।
ਜੀ
ਇਹ ਨਵਾਂ ਹੀ ਕੀਰਤੀਮਾਨ ਸਥਾਪਿਤ ਕੀਤਾ ਵੀ ਮੈਂ ਨਾ ਬਦਲਾਅ ਹੀ ਹੈ, ਉਹਨੂੰ ਬਦਲਾਅ ਹੀ ਕਹਿ ਸਕਦੇ। ਇਸੇ ਬਦਲਾਅ ਦੀ ਉਡੀਕ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ।
ਅੱਛਾ, ਹੁਣ ਜਿਹੜੀ ਉਹਨਾਂ ਨੇ ਮਾਫ਼ੀ ਮੰਗੀ ਆ ਕੇ, ਤੁਸੀਂ ਉਸ ਮਾਫ਼ੀ ਤੋਂ ਸਹਿਮਤ ਹੋ?
ਨਹੀਂ ਦੇਖੋ, ਮਾਫੀ ਤਾਂ ਉਹਨਾਂ ਨੇ ਵੇਖੋ ਜਿਹੜੀ ਉਹ ਗੁੱਲੀ ਘੜ ਤੇ ਦੂਜਾ ਕਿਹਾ ਸੀਗਾ। ਦੇਖੋ ਜਿਹੜਾ ਬੰਦਾ ਇੱਕ ਸਟੇਜ ਤੇ ਲਾਈਵ ਬੋਲ ਕੇ ਕਿਸੇ ਦੀ ਬੇਇੱਜ਼ਤੀ ਕਰਦਾ ਤੇ ਬਾਅਦ ਚ ਆਪਣੀ ਆਪਣਾ ਇਕੱਲਾ ਬੈਠ ਕੇ ਤੇ ਮਾਫੀ ਮੰਗਦਾ, ਉਹ ਕਾਹਦੀ ਮਾਫੀ ਹੁੰਦੀ ਹੈ ਜੀ? ਇੱਕ ਪਬਲਿਕਲੀ ਆਪਾਂ ਨਹੀਂ ਨਹੀਂ ਦੇਖੋ ਲਾਈਵ ਹੋ ਕੇ ਦੇਖੋ, ਇਹ ਤਾਂ ਹੁਣ ਉਹ ਜਿਹੜੀਆਂ ਇਹ ਹੈਗੀਆਂ ਨੇ ਬਰਾਦਰੀਆਂ, ਤੇ ਉਹਨਾਂ ਨੇ ਵੇਖਣਾ ਕਿ ਮਾਫੀ ਯੋਗ ਹੈਗੀ ਹੈ ਗੱਲ ਕਿ ਨਹੀਂ ਹੈਗੀ।
ਮਾਫ਼ੀ ਸੋਸ਼ਲ ਮੀਡੀਆ ਤੇ ਮੰਗੀ ਹੈ ਉਹਨਾਂ ਨੇ, ਵੀਡੀਓ ਪਾ ਕੇ ਲਾਈਵ ਹੋ ਕੇ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਕਿਸੇ ਦਾ ਦੇਖੋ, ਕਿਸੇ ਦਾ ਕਤਲ ਕਰਕੇ, ਕਿਸੇ ਦਾ ਨੁਕਸਾਨ ਕਰਕੇ ਫੇਰ ਕਹਿਣਾ ਮਾਫੀ ਮੰਗਣੀ, ਇਹ ਗੱਲ ਥੋੜ੍ਹਾ। ਔਰ ਉਦੋਂ ਬੜੇ ਜੋਸ਼ ਦੇ ਵਿੱਚ ਆਣ ਕੇ ਉਹਨੇ ਕਿਹਾ ਮੈਂ ਗੁੱਲੀ ਘੜ ਨਹੀਂ ਗਾ, ਮੈਂ ਸੁਨਿਆਰਾ ਨਹੀਂ ਗਾ। ਮੈਂ ਕਿਹਾ ਸੁਨਿਆਰੇ ਦੀ ਗੁੱਲੀ ਘਰ ਮਾੜੇ ਹੁੰਦੇ ਨੇ? ਆਪਾਂ ਮਤਲਬ ਕਿ ਉਹ ਬਰਾਦਰੀਆਂ ਕੋਲੋਂ ਵੋਟਾਂ ਮੰਗਦੇ ਆ, ਉਹ ਸਾਡੇ ਸਤਿਕਾਰਯੋਗ ਸਾਡੇ ਹਲਕਿਆਂ ਦੇ ਨੁਮਾਇੰਦੇ ਨੇ, ਵਸਨੀਕ ਨੇ। ਅਸੀਂ ਉਹਨਾਂ ਬਾਰੇ ਇਹੋ ਜਿਹੀ ਭੱਦੀ ਬੋਲ ਕੇ ਬਾਅਦ ਨਹੀਂ ਨਹੀਂ ਮੈਂ ਨਹੀਂ ਬੋਲਦਾ, ਇਹ ਕੋਈ ਗੱਲਾਂ ਥੋੜ੍ਹੀ ਚੰਗੀਆਂ ਹੈਗੀਆਂ। ਪਹਿਲਾਂ ਹੀ ਆਪਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਕਿਸੇ ਬਾਰੇ ਬੋਲਣਾ।
ਦੇਖੋ, ਸਪੀਚ ਦੇ ਵਿੱਚ ਕੋਈ ਜ਼ਿਕਰ ਕਰ ਰਹੇ ਸੀ, ਕਹਿੰਦੇ ਕੱਪੜੇ ਕੁੱਪੜੇ ਦਾ ਧਵਾਉਣ ਦਾ, ਕੋਈ ਜੇਲ੍ਹ ਦਾ ਜ਼ਿਕਰ ਕਰ ਰਹੇ ਸੀ, ਉਹ ਮਾਮਲਾ ਕੀ ਹੈ ਜੀ?
ਮੈਨੂੰ ਤੇ ਆਪ ਨਹੀਂ ਪਤਾ ਵੀਰੇ, ਇਹ ਤੇ ਪਤਾ ਨਹੀਂ ਇਹਨੂੰ ਕਿਹਨੇ ਦੱਸਿਆ। ਮੈਂ ਤੇ ਪੈਂਤੀ ਸਾਲ ਹੋ ਗਏ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੂੰ, ਮੈਨੂੰ ਤੇ ਆਪ ਨਹੀਂ ਪਤਾ ਕਿਹੜੀਆਂ ਗੱਲਾਂ ਕਰਦਾ ਫਿਰਦਾ। ਮੈਂ ਤੇ ਏਟੀ ਨਾਈਨ 'ਚ ਆਇਆ, ਇਹ ਤੇ ਪਤਾ ਨਹੀਂ ਇਹ ਕਿਹੜੀ ਗੱਲ ਕਰਦਾ, ਇਹ ਤੇ ਘਟੀਆ ਗੱਲਾਂ ਨੇ, ਮੈਂ ਤੇ ਉਸ ਗੱਲ 'ਚ ਪੈਣਾ ਨਹੀਂ ਚਾਹੁੰਦਾ।
ਜੀ।
ਮੈਂ ਪਿਛਲੇ ਪੈਂਤੀ ਸਾਲ ਤੋਂ
ਤੁਹਾਡੇ ਵੱਲੋਂ ਕੋਈ ਹੁਣ ਐਕਸ਼ਨ ਲਿੱਤਾ ਜਾ ਰਿਹਾ ਇਸ ਦੇ ਉੱਤੇ?
ਵੀਰੇ ਮੈਂ ਘਟੀਆ ਗੱਲਾਂ ਦੇ ਵਿੱਚ ਨਾ ਤਾਂ ਪੈਣਾ, ਨਾ ਮੈਂ ਕੋਈ ਐਕਸ਼ਨ ਲੈਣਾ। ਇਹ ਲੋਕ ਐਕਸ਼ਨ ਲੈ ਲੈਣਗੇ ਆਪੇ, ਲੋਕਾਂ ਨੇ ਸਮਝ ਲਿਆ ਇਹਨੂੰ ਅੱਜ ਦੁਰ ਦੁਰ ਹੋਣ ਦੀ ਸਾਰੇ ਪਾਸੇ।
ਜੀ
ਇਸ ਗੱਲ 'ਚ ਇਹਨੂੰ ਕੀ ਮਿਲੂਗਾ ਇਹ ਤੇ ਸਮਾਂ ਦੱਸ ਦੂਗਾ, ਇੱਕ ਤਰੀਕ ਨੂੰ ਰਿਜ਼ਲਟ ਆ ਜਾਣਾ। ਇਹ ਗੱਲਾਂ ਘਟੀਆ ਰਾਜਨੀਤੀ ਇਹ ਕਦੇ ਫਲਦੀ ਨਹੀਂ ਹੁੰਦੀ। ਮੈਂ ਪਿਛਲੇ ਪੈਂਤੀ ਸਾਲ ਤੋਂ ਹਲਕੇ ਸਰਗਰਮ ਆ, ਮੇਰੀ ਔਕਾਤ ਬਾਰੇ, ਮੇਰੇ ਕਿਰਦਾਰ ਬਾਰੇ ਲੋਕ ਜਾਣਦੇ ਨੇ, ਠੀਕ ਹੈ ਨਾ ਜੀ। ਇਹ ਗੱਲਾਂ ਕਰਨ ਨਾਲ ਕੋਈ ਕਦੇ, ਮੈਂ ਚਾਰ ਪੰਜ ਵਾਰੀ ਆਦੇਸ਼ ਪ੍ਰਤਾਪ ਨਾਲ ਕੰਟੈਸਟ ਕੀਤਾ, ਮੈਂ ਇੱਥੇ ਬੜੇ ਵਾਰੀ ਇਲੈਕਸ਼ਨਾਂ ਲੜੀਆਂ ਨੇ, ਇਹੋ ਜਿਹੀਆਂ ਗੱਲਾਂ ਘਟੀਆ ਗੱਲਾਂ ਅੱਜ ਤੱਕ ਕਦੇ ਕਿਸੇ ਨੇ ਨਹੀਂ ਕੀਤੀਆਂ ਔਰ ਇਹ ਗੱਲਾਂ ਕਦੇ ਵੱਧਦੀਆਂ ਫੁੱਲਦੀਆਂ ਨਹੀਂ ਹੁੰਦੀਆਂ, ਠੀਕ ਹੈ ਜੀ।
ਜੀ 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 ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਮਿਹਰਬਾਨੀ, ਮਿਹਰਬਾਨੀ।